ਜੀਲਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਆਜ਼ਾਦ ਪ੍ਰੈਸ ਕਲੱਬ ਦੀ ਹੋਈ ਇੱਕ ਮੀਟਿੰਗ ਇਹ ਮੀਟਿੰਗ ਪ੍ਰਧਾਨ ਸਰਿੰਦਰ ਸਿੰਘ ਚੱਠਾ ਦੀ ਅਗਵਾਈ ਵਿੱਚ ਹੋਈ ਬੀਤੇ ਦਿਨੀ ਆਜ਼ਾਦ ਪ੍ਰੈਸ ਕਲੱਬ ਦੀ ਕਮੇਟੀ ਕੀਤੀ ਗਈ ਭੰਗ ਅੱਜ ਇੱਕ ਮੀਟਿੰਗ ਕਰਕੇ ਸਰਿੰਦਰ ਸਿੰਘ ਚੱਠਾ ਨੂੰ ਪੰਜਵੀਂ ਵਾਰ ਕਲੱਬ ਦਾ ਪ੍ਰਧਾਨ ਚੁਣਿਆ ਗਿਆ ਉਹਨਾਂ ਨੇ ਕਿਹਾ ਕਿ ਪੱਤਰਕਾਰਾਂ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਭੀੜ ਪੈਂਦੀ ਤਾਂ ਆਜ਼ਾਦ ਪ੍ਰੈਸ ਕਲੱਬ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਹੈ ਸਮਣ ਵਾਲੀ ਜੂਥ ਨੇਤਾ ਇੱਥੇ ਹੈਗੀ ਫੋਟੋ ਕਿਸਤਰ ਆ ਤਾਸ ਬੁਰਾ ਰਹੇ ਨੇ ਕਿ ਇਹਨਾਂ ਦੇ ਕ੍ਰਿੰਦਰ ਆ ਜੋ ਮੈਂਬਰ ਆ ਜੀ ਸਾਰੇ ਉਹ ਇੱਕ ਦਿਨ ਉਹ ਲੈ ਲਾਂਗੇ ਫੋਟੋਆਂ ਦਾ ਇੱਕ ਮਿੰਟ ਸੈਟ ਕਰ ਸਾਰ ਇਹ ਆਇਆ ਮੜਾਓ ਲਓ ਜੀ ਬਹੁਤ ਬਹੁਤ ਮੁਬਾਰਕਾ ਸਰ ਥੈਂਕ ਯੂ ਚਲੋ ਧੰਨਵਾਦ ਜੀ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਜੀ ਮਿਹਰਬਾਨੀ ਆਪਨਾ ਹਾਂ ਦੇ ਨਾਲ ਉਹ ਅੱਜ ਤਾਂ ਕਰਦੇ ਸੱਚ ਯਾਰ ਆਜ਼ਾਦ ਪ੍ਰੈਸ ਕਲੱਬ ਦੀ ਮੀਟਿੰਗ ਹੋਈ ਜੀ ਦੇ ਵਿੱਚ ਸਮੂਹ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਇਹ ਪਿਛਲੇ ਹਫਤੇ ਇੱਕ ਖਾਸ ਮੀਟਿੰਗ ਦੇ ਵਿੱਚ ਇਹਦੀ ਜਨਰਲ ਬਾਡੀ ਨੂੰ ਭੰਗ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਦੇ ਦਿਨ ਦੀ ਮੀਟਿੰਗ ਰੱਖੀ ਗਈ ਸੀ ਨਵੀਂ ਚੋਣ ਵਾਸਤੇ ਉਹ ਚੋਣ ਅੱਜ ਨਿਪਰੇ ਚੜੀ ਗਈ ਹੈ ਜੀ ਕੀ ਏਜੰਡੇ ਹੋਣਗੇ ਜਿਵੇਂ ਮੰਨ ਲਓ ਪੱਤਰਕਾਰਾਂ ਦੇ ਕੋਈ ਭੀੜ ਪੈਂਦੀ ਏ ਕਲੱਬ ਵੱਲੋਂ ਜਿਹੜੇ ਕਲੱਬ ਦਾ ਗਠਨ ਆ ਉਹ ਇਸ ਮਕਸਦ ਨਾਲ ਕੀਤਾ ਗਿਆ ਹੈ ਕਿ ਜੋ ਇਸ ਕਲੱਬ ਦੇ ਨਾਲ ਜੁੜੇ ਹੋਏ ਪੱਤਰਕਾਰ ਨੇ ਉਹਨਾਂ ਦਾ ਇੱਕ ਪਰਿਵਾਰ ਹੈ ਜਿਹਦੇ ਵਿੱਚ ਕਰੀਬ 30 ਦੇ ਨੇੜੇ ਪੱਤਰਕਾਰ ਸ਼ਾਮਲ ਹੈ ਪਰਮਾਤਮਾ ਨਾ ਕਰੇ ਕਿਸੇ ਪੱਤਰਕਾਰ ਦੇ ਉੱਤੇ ਕੋਈ ਵਿਭੁਤਾ ਪੈਂਦੀ ਏ ਜਾਂ ਕਿਸੇ ਨਾਲ ਉਹਦਾ ਕੋਈ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ ਤਾਂ ਉਹਨੂੰ ਪੁਲਿਸ ਪ੍ਰਸ਼ਾਸਨ ਦਾ ਸਾਹਮਣਾ ਕਰਨਾ ਪੈਂਦਾ ਜਾਂ ਕਿਸੇ ਹੋਰ ਤਾਕਤ ਦਾ ਸਾਹਮਣਾ ਕਰਨਾ ਪੈਂਦਾ ਤਾਂ ਉਹ ਉਹਨੂੰ ਸਪੋਰਟ ਦੇਣ ਲਈ ਆਪਦੇ ਪੱਤਰਕਾਰ ਨੂੰ ਇਸ ਕਲੱਬ ਦੀ ਜਿਹੜੀ ਉਹ ਗਠਨ ਕੀਤਾ ਗਿਆ ਇੱਕ ਪ੍ਰਧਾਨਜੀ ਸ਼ਹਿਰ ਚ ਕਲੱਬ ਹੋਰ ਵੀ ਬਣੇਗੇ ਤੁਹਾਡੇ ਕਲੱਬ ਦਾ ਕੀ ਜਿਹੜਾ ਵੱਖਰਾ ਜਿਹੜਾ ਰੂਲ ਵਗੈਰਾ ਹੋਊਗਾ ਅ ਦੂਸਰੇ ਕਲੱਬਾਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਪਰ ਸਾਡਾ ਜਿਹੜਾ ਕਲੱਬ ਹੈ ਉਹ ਇਮਾਨਦਾਰੀ ਤੇ ਤੇ ਕਹਿਣੀ ਕਰਨੀ ਦੀ ਪੂਰੀ ਸਿਧਾਂਤਕ ਉਹਦੇ ਤੇ ਕੰਮ ਕਰਦਾ ਸਿਰਫ ਮੀਟਿੰਗਾਂ ਕਰਨ ਲਈ ਜਾਂ ਫੋਕੀ ਵਾਵਾ ਖੱਟਣ ਲਈ ਇਹ ਕਲੱਬ ਨਹੀਂ ਬਣਾਇਆ ਗਿਆ ਅਸੀਂ ਪਹਿਲਾਂ ਵੀ ਕੰਮ ਕਰਕੇ ਵਿਖਾਏ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਵੀ ਕਰਕੇ ਵਿਖਾਵਾਂਗੇ ਜਿਵੇਂ ਪੱਤਰਕਾਰ ਭਾਈਚਾਰਾ ਜਾਂ ਕੋਈ ਹੋਰ ਸਮਾਜ ਸੇਵੀ ਲੋਕ ਵੀ ਨਾਲ ਜੁੜਨਾ ਚਾਹੁੰਦੇ ਤੇ ਜੁੜ ਸਕਦੇ ਆ ਜਾਂ ਉਹਨਾਂ ਨੂੰ ਕੀ ਫੀਲ ਕਰਨਾ ਚਾਹੁੰਦੇ ਇਹ ਫਿਲਹਾਲ ਇਹ ਪਲੇਟਫਾਰਮ ਸਿਰਫ ਪੱਤਰਕਾਰਾਂ ਲਈ ਹੈ ਆਮ ਲੋਕਾਂ ਦਾ ਨੂੰ ਸਪੋਰਟ ਕਰਨ ਵਾਸਤੇ ਸਾਧਨਾਂ ਦੀ ਲੋੜ ਹੁੰਦੀ ਹੈ ਉਹ ਅਜੇ ਸਾਧਨਾ ਕਲੱਬ ਦੇ ਕੋਲ ਨਹੀਂ ਹੈ ਫਿਲਹਾਲ ਜਿਹੜਾ ਫੋਕਸ ਹੈ ਉਹ ਸਿਰਫ ਪੱਤਰਕਾਰ ਵੀਰਤ ਕੀਤਾ ਜਾਊਗਾ ਬੱਸ ਬਹੁਤ ਹੈ ਨੋਰੀ ਲੈ ਜੀ ਕੋਈ ਇੱਕ ਹੋਰ ਕੀ ਦੱਸ ਦੋ ਕੀ ਆਸਵਾਲ ਠਾ ਦੋਦਾ ਪ੍ਰਧਾਨ ਜੀ ਇਸ ਕਲੱਬ ਨੂੰ ਅੱਗੇ ਵਧਾਉਣ ਵਾਸਤੇ ਕੀ ਆਪਾਂ ਵੱਖ-ਵੱਖਰੇ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਾਂਗੇ ਹਾਂ ਜੀ ਬਿਲਕੁਲ ਇਹਦਾ ਜਿਹੜਾ ਕੋਈ ਵੀ ਸੰਸਥਾ ਬਣਦੀ ਹੈ ਉਹਦੇ ਉਚਾ ਪ੍ਰਚਾਰ ਪ੍ਰਸਾਰ ਲਈ ਯਤਨ ਕਰਨੇ ਜ਼ਰੂਰੀ ਹੁੰਦੇ ਆ ਤੇ ਅੱਜ ਇਹ ਜਿਲ੍ਹਾ ਸ੍ਰੀ ਮੁਕਸੇਰ ਸਾਹਿਬ ਦੀ ਧਰਤੀ ਤੋਂ ਸ਼ੁਰੂ ਕੀਤਾ ਗਿਆ ਔਰ ਆਉਂਦੇ ਸਮੇਂ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਇਹਨੂੰ ਸਾਰੇ ਪੰਜਾਬ ਵਿੱਚ ਇਹਦੀਆਂ ਇਕਾਈਆਂ ਸਥਾਪਿਤ ਕੀਤੀਆਂ ਜਾਣਗੀਆਂ ਔਰ ਇੱਕ ਬਹੁਤ ਵੱਡੀ ਯੂਨਿਟੀ ਦੇ ਰੂਪ ਦੇ ਵਿੱਚ ਕੰਮ ਕਰੇਗਾ ਸਰਦਾਰ ਜੀ ਕਿੰਨੇ ਸਮੇਂ ਤੋਂ ਜਿਹੜਾ ਕਲੱਬ ਚੱਲ ਰਿਹਾ ਹੈ ਤੇ ਪਿਛਲੇ 8 ਸਾਲ ਤੋਂ ਸ੍ਰੀ ਮੁਕਸੇਰ ਸਾਹਿਬ ਦੀ ਧਰਤੀ ਤੇ ਕੰਮ ਕਰ ਰਿਹਾ ਔਰ ਅੱਜ ਤੀਕ ਦੀ ਬੜੀ ਸੋਹਣੀ ਕਾਰਗੁਜ਼ਾਰੀ ਹੈ ਇਹਦੀ ਬڑے ਵੱਡੇ ਵੱਡੇ ਕੰਮ ਅਸੀਂ ਪ੍ਰਸ਼ਾਸਨ ਤੋਂ ਇਸ ਲੋਗੋ ਰਾਹੀਂ ਲਿਆ ਤੇ ਅਮੀਰ ਕਰਦੇ ਹਾਂ ਥੋੜੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਵੀ ਅੱਗੇ ਤੋਂ ਵੀ ਆਪਾਂ ਇਸੇ ਤਰ੍ਹਾਂ ਹੀ ਸਫਲ ਹੁੰਦੇ ਰਵਾਂਗੇ। ਪ੍ਰਧਾਨ ਜੀ ਅਹੁਦੇਦਾਰਾਂ ਦੀ ਚੋਣ ਕਿਸ ਤਰ੍ਹਾਂ ਹੋਈ ਹੈ? ਅਹੁਦੇਦਾਰਾਂ ਦੇ ਵਿੱਚ ਜਿਹੜੇ ਯੋਗ ਸਮਝੇ ਜਾਣ ਵਾਲੇ ਵਿਅਕਤੀਆਂ ਨੂੰ ਖਾਸ ਅਹੁਦੇ ਦਿੱਤੇ ਗਏ ਜਿਵੇਂ ਸੀਨੀਅਰ ਮੀਤ ਪ੍ਰਧਾਨ ਮੀਤ ਪ੍ਰਧਾਨ ਖਜ਼ਾਨਚੀ ਜਨਰਲ ਸੈਕਟਰੀ ਜਿਹੜੇ ਸਲਾਹਕਾਰ 75 ਆਦੀ ਜਿਹੜੇ ਜਿਹੜੇ ਉਹਦੇ ਉਹਨਾਂ ਤਕਸੀਮ ਕੀਤੇ ਗਏ। ਬਹੁਤ ਪਤਾ ਨਹੀਂ। ਥੈਂਕ ਯੂ।